ਆਮ ਤੌਰ ਤੇ ਜਦੋਂ ਕੋਈ ਸਾਡਾ ਜਾਣਕਾਰ, ਕੋਈ ਸਾਥੀ ਜਦੋਂ ਬਿਮਾਰ ਹੋ ਜਾਂਦਾ ਹੈ, ਤਾਂ ਉਹਨੂੰ ਜਦੋਂ ਕਿਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਨਾ, ਤਾਂ ਅਸੀਂ ਸੋਚਦੇ ਹਾਂ ਸਾਰੇ ਕਿ ਅਸੀਂ ਉਹਦਾ ਪਤਾ ਲੈ ਕੇ ਆਈਏ। ਜਿਹੜੇ ਘਰੇ ਕਈ ਵਾਰੀ ਮਰੀਜ਼ ਹੁੰਦਾ ਹੈ, ਉਹ ਸਾਰਾ ਪਰਿਵਾਰ ਉਸ ਮਰੀਜ਼ ਨੂੰ ਸਾਂਭਣ ਤੇ ਲੱਗਿਆ ਹੁੰਦਾ ਹੈ, ਸਾਂਭਣਾ ਹੀ ਹੁੰਦਾ, ਉਹਨਾਂ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ। ਤੇ ਅਸੀਂ ਪਤਾ ਲੈਣ ਵਾਲੇ ਕਈ ਵਾਰੀ ਪੰਜ ਸੱਤ ਜਣੇ ਇਕੱਠੇ ਹੋ ਕੇ ਚਲੇ ਜਾਂਦੇ ਆ ਅਗਲੇ ਦੇ ਘਰੇ। ਉਦੋਂ ਬਾਅਦ ਅਸੀਂ ਸਵੇਰੇ ਜਾਂਦੇ ਆ ਤੇ ਫਿਰ ਮਰੀਜ਼ ਨਾਲ ਗੱਲਬਾਤ ਕਰਦੇ ਆ, ਤੇ ਪਹਿਲਾਂ ਤਾਂ ਮਰੀਜ਼ ਹੀ ਪਾਗਲ ਹੋ ਜਾਂਦਾ ਸਾਨੂੰ ਦੱਸਦਾ ਦੱਸਦਾ ਹਾਲ, ਕਿਉਂਕਿ ਅਸੀਂ ਸਾਰੇ ਅੱਡ ਅੱਡ ਪੁੱਛਦੇ ਆ ਕਿ ਤੈਨੂੰ ਕੀ ਹੋ ਗਿਆ। ਉਦੋਂ ਬਾਅਦ ਫੇਰ ਕੀ ਕਰਦੇ ਆ ਆਪਾਂ? ਫੇਰ ਉਹਨਾਂ ਨੂੰ ਇਹ ਗੱਲ ਕਹਿੰਦੇ ਆ, ਜਾਂ ਉਹ ਪਰਿਵਾਰ ਆਪਣੇ ਆਪ ਹੀ ਸਾਡੇ ਲਈ ਪ੍ਰਬੰਧ ਕਰਦਾ ਹੈ ਖਾਣੇ ਦਾ, ਰਹਿਣ ਦਾ, ਹੋਰ ਕਿੰਨੀਆਂ ਚੀਜ਼ਾਂ ਦਾ। ਤਾਂ ਉਹ ਪਹਿਲੇ ਜਿਹੜੇ ਪਰੇਸ਼ਾਨੀ ਚ ਹੁੰਦਾ ਉਹ ਪਰਿਵਾਰ ਜਾਂ ਉਹ ਉਸ ਘਰ ਦੇ ਜੀ, ਉਹ ਵਿਚਾਰੇ ਹੋਰ ਪਰੇਸ਼ਾਨੀ ਚ ਆ ਜਾਂਦੇ ਆ ਵੀ ਹੁਣ ਅਸੀਂ ਕੀ ਕਰੀਏ।